ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 12 ਫਰਵਰੀ 2025 ਹੋ ਚੁੱਕਿਆ ਹੈਗਾ। ਗੱਲਬਾਤ ਪਿਛਲੇ ਦਿਨਾਂ ਦੇ ਮੌਸਮ ਤੇ ਕਰਾਂਗੇ ਤੇ ਆਉਂਦੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਕੀ ਕੀ ਚੇਂਜ ਆ ਸਕਦੇ ਆ ਵੱਡੇ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਇਹ ਜਿਹੜਾ ਫਰਵਰੀ ਮਹੀਨਾ ਹੁੰਦਾ, ਸੈਸ਼ਨਲ ਚੇਂਜ ਹੁੰਦਾ, ਮਤਲਬ ਕਿ ਇਹਨਾਂ ਦਿਨਾਂ ਵਿੱਚ ਜਿਹੜਾ ਦਿਨ ਤੇ ਰਾਤਾਂ ਦਾ ਪਾਰਾ ਵਧਣਾ ਸ਼ੁਰੂ ਹੋ ਜਾਂਦਾ ਤੇ ਠੰਡ ਆ ਜਿਹੜੀ ਹੌਲੀ ਹੌਲੀ ਜਿਹੜੀ ਗਾਇਬ ਹੋਣੀ ਸ਼ੁਰੂ ਹੋ ਜਾਂਦੀ ਆ ਪੰਜਾਬ ਦੇ ਵਿੱਚੋਂ। ਮਤਲਬ ਕਿ ਨਾ ਤਾਂ ਇਹਨਾਂ ਦਿਨਾਂ ਵਿੱਚ ਜ਼ਿਆਦਾ ਠੰਡ ਹੁੰਦੀ ਹੈ ਤੇ ਨਾ ਜ਼ਿਆਦਾ ਗਰਮੀ ਹੁੰਦੀ ਹੈਗੀ। ਸੋਹਣੇ ਦਿਨ ਹੁੰਦੇ ਨੇ, ਸੁਹਾਵਣੇ ਦਿਨ ਹੁੰਦੇ ਨੇ, ਪਰ ਰਾਤਾਂ ਨੂੰ ਥੋੜੀ ਜਿਹੀ ਤਲਖੀ ਜ਼ਰੂਰ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਕਦੇ ਪੁਰੇ ਦੀ ਹਵਾ ਮੁੜਦੀ ਹੈਗੀ। ਤਾਂ ਹੁਣ ਪਿਛਲੇ 2-3 ਦਿਨਾਂ ਤੋਂ ਜਿਹੜਾ ਸੀਜ਼ਨ ਵਿੱਚ ਪਹਿਲੀ ਵਾਰ ਦਿਨ ਦਾ ਪਾਰਾ ਬਹੁਤੇ ਖੇਤਰਾਂ ਦੇ ਵਿੱਚ 25 ਡਿਗਰੀ ਨੂੰ ਪਾਰ ਕਰ ਚੁੱਕਿਆ ਹੈਗਾ, ਕਿਉਂਕਿ ਬੀਤੇ 2-3 ਦਿਨਾਂ ਤੋਂ ਥੋੜੀ ਪੱਛੋਂ ਦੀ ਹਵਾ ਸੀ ਜਿਹੜੀ, ਪੱਛੋਂ ਦੀ ਹਵਾ ਸੀ ਉਹ ਮੱਠੀ ਪੈ ਗਈ ਸੀਗੀ। ਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਤੇਜ਼ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਚੱਲਦੀਆਂ ਰਹੀਆਂ, ਜਿਹਦਾ ਕਰਕੇ ਦਿਨ ਦਾ ਪਾਰਾ ਜਿਹੜਾ 25 ਡਿਗਰੀ ਤੋਂ ਹੇਠਾਂ ਜਾਂ 25 ਡਿਗਰੀ ਦੇ ਆਸ-ਪਾਸ ਜਿਹੜਾ ਬਹੁਤੇ ਖੇਤਰਾਂ ਦੇ ਵਿੱਚ ਬਣਿਆ ਰਿਹਾ ਹੈਗਾ। 22, 23, 24, 25 ਡਿਗਰੀ ਦੇ ਵਿਚਕਾਰ ਜਿਹੜਾ ਬਹੁਤੇ ਖੇਤਰਾਂ ਦੇ ਵਿੱਚ ਦਿਨ ਦਾ ਪਾਰਾ ਅੱਜ ਰਿਕਾਰਡ ਹੋਇਆ ਹੈਗਾ। ਤੇ ਆਉਂਦੇ ਦਿਨਾਂ ਦੀ ਗੱਲ ਕੀਤੀ ਹੈ ਤਾਂ ਅਗਲੇ 2 ਦਿਨ ਹਲੇ, ਮਤਲਬ ਕਿ 13 ਤੇ 14 ਫਰਵਰੀ ਨੂੰ ਵੀ ਜਿਹੜਾ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਚੱਲਦੀਆਂ ਰਹਿਣੀਆਂ ਨੇ, ਜਿਹਦਾ ਕਰਕੇ ਵਾਧੇ ਪਾਰੇ ਤੋਂ ਥੋੜੀ ਰਾਹਤ ਜ਼ਰੂਰ ਰਹਿ ਸਕਦੀ ਹੈਗੀ। ਪਰ ਬਾਵਜੂਦ ਇਸਦੇ 15 ਤੇ 16 ਫਰਵਰੀ ਨੂੰ ਇੱਕ ਪੱਛਮੀ ਸਿਸਟਮ ਪਹਾੜਾਂ ਤੋਂ ਗੁਜ਼ਰੂਗਾ, ਜਿਹਦਾ ਕਰਕੇ ਪਹਾੜ ਤੇ ਪੱਛੋਂ ਦੀ ਠੰਡੀ ਜਿਹੜੀ ਹਵਾ ਚੱਲ ਰਹੀ ਹੈਗੀ ਉਹ ਮੱਠੀ ਪੈ ਜਾਣੀ ਹੈਗੀ ਤੇ ਹਲਕੇ ਹਲਕੇ ਪੁਰੇ ਦੇ ਬੁੱਲੇ ਪੰਜਾਬ 'ਚ ਮੁੜਨੇ ਸ਼ੁਰੂ ਹੋ ਜਾਣੇ, ਜਿਹਦਾ ਕਰਕੇ ਹਵਾ ਦੀ ਰਫ਼ਤਾਰ ਮੱਠੀ ਰਹੂਗੀ ਤੇ ਦਿਨ ਤੇ ਰਾਤਾਂ ਦੇ ਪਾਰੇ ਵਿੱਚ ਵਾਧਾ ਦੇਖਣ ਨੂੰ ਮਿਲ ਸਕਦਾ। ਦਿਨ ਦੇ ਵਿੱਚ ਵੀ ਗਰਮਾਹਟ ਆ ਜਿਹੜੀ ਮਹਿਸੂਸ ਹੋ ਸਕਦੀ ਹੈ, ਮਤਲਬ ਕਿ ਦਿਨ ਦਾ ਪਾਰਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ 27-28 ਡਿਗਰੀ ਨੂੰ ਜਿਹੜਾ ਪਾਰ ਜਾ ਸਕਦਾ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ 15-16 ਫਰਵਰੀ ਤੋਂ। ਇਦਾਂ ਦੀ ਸੰਭਾਵਨਾ ਜਾਪ ਰਹੀ ਹੈ 15-16 ਫਰਵਰੀ ਤੋਂ। ਜਿਹੜਾ ਵੈਸੇ ਜਿਹੜੀ ਬੱਦਲਵਾਈ ਗੁਜ਼ਰ ਰਹੀ ਹੈ ਹਲਕੀ ਹਲਕੀ, ਅਗਲੇ ਕਈ ਦਿਨ ਇਸੇ ਤਰ੍ਹਾਂ ਗੁਜ਼ਰਦੀ ਰਹਿਣੀ ਹੈਗੀ। ਇੱਕ ਅੱਧਾ ਦਿਨ ਦਾ ਗੈਪ ਜ਼ਰੂਰ ਪੈ ਸਕਦਾ ਜਿੱਦੇ ਮੌਸਮ ਜਿਹੜਾ ਨੀਲਾ ਅਸਮਾਨ ਦਾ ਬਹੁਤੇ ਖੇਤਰਾਂ ਵਿੱਚ ਸਾਫ਼ ਰਹੇ ਮੌਸਮ। ਨਹੀਂ ਆਉਂਦੇ ਦਿਨਾਂ ਵਿੱਚ ਲਗਾਤਾਰ ਟੁੱਟਵੀਂ ਹਲਕੀ ਤਿੱਤਰਖੰਭੀ ਵਾਲੀ ਬੱਦਲਵਾਈ ਜਿਹੜੀ ਇਸੇ ਤਰ੍ਹਾਂ ਗੁਜ਼ਰਦੀ ਰਹਿਣੀ ਆ। 15-16 ਫਰਵਰੀ ਨੂੰ ਇੱਕ ਪੱਛਮੀ ਸਿਸਟਮ ਆਊਗਾ, ਜਿਹਦਾ ਕਰਕੇ ਹਵਾ ਵੀ ਮੱਠੀ ਪੈ ਜੂ, ਦਿਨ ਤੇ ਰਾਤਾਂ ਦੇ ਪਾਰੇ ਵਿੱਚ ਵਾਧਾ ਵੀ ਹੋਊਗਾ ਤੇ ਉਹਦਾ ਕਰਕੇ ਰਾਤਾਂ ਨੂੰ ਜਿਹੜੀ ਗਰਮਾਹਟ ਵੀ ਮਹਿਸੂਸ ਹੋਊਗੀ ਤੇ ਬੱਦਲਵਾਈ ਵੀ ਜਿਹੜੀ ਆਉਣੀ ਜਾਣੀ ਬਣੀ ਰਹਿਣੀ ਹੈ। ਇਸੇ ਤਰ੍ਹਾਂ ਬੱਦਲਵਾਈ ਕਰਕੇ ਹੀ ਰਾਤਾਂ ਦੇ ਪਾਰੇ ਵਿੱਚ ਜਿਹੜੀ ਵਾਧਾ ਦੇਖਣ ਨੂੰ ਮਿਲੇਗਾ ਤੇ ਤਲਖੀ ਜੀ ਮਹਿਸੂਸ ਹੋਣੀ ਸ਼ੁਰੂ ਹੋ ਜਾਣੀ ਹੈਗੀ। ਤੇ ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ 18 ਤੋਂ 20 ਫਰਵਰੀ ਦੇ ਵਿਚਕਾਰ ਇੱਕ ਪੱਛਮੀ ਸਿਸਟਮ ਆ ਸਕਦਾ ਹੈ, ਜਿਹੜਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਹੈਗਾ। ਇਦਾਂ ਉਮੀਦ ਜਾਪ ਰਹੀ ਹੈ ਵੀ ਹਲਕੀਆਂ ਦਰਮਿਆਨੀਆਂ ਫੁਹਾਰਾਂ ਇਹ ਕਈ ਖੇਤਰਾਂ ਵਿੱਚ ਇਹ ਸਿਸਟਮ ਦੇ ਸਕਦਾ ਹੈਗਾ।
ਕਿਉਂਕਿ ਇਹਦੇ 'ਚ ਹੀਟ ਹਾਈ ਕੈਪ ਇੰਡੈਕਸ ਜਿਹੜਾ ਜ਼ਿਆਦਾ ਦਿਖਾਈ ਦੇ ਰਿਹਾ, ਜਿਹਦਾ ਕਰਕੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ 18 ਤੋਂ 20 ਫਰਵਰੀ ਦੇ ਵਿਚਕਾਰ ਜਾਂ ਤਾਂ ਇਹ 18 ਤੇ 19 ਨੂੰ ਕਾਰਵਾਈ ਦੇ ਸਕਦਾ, ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਜਾਂ ਇਹ 19 ਤੇ 20 ਫਰਵਰੀ ਨੂੰ ਕਿਤੇ ਕਿਤੇ ਜਾਂ ਕੁਝ ਕੁ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਤੇ ਗਰਜ ਚਮਕ ਵਾਲੇ ਬੱਦਲ ਬਣਦੇ ਦਿਖਾਈ ਦੇ ਸਕਦੇ ਹੈਗੇ। ਮਤਲਬ ਕਿ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋਊਗਾ, ਹਾਲਾਂਕਿ ਉਹ ਬਹੁਤੇ ਵੱਡੇ ਪੱਧਰ ਤੇ ਮੀਂਹ ਨਹੀਂ ਦੇਣਗੇ, ਪਰ ਟੁੱਟਵੇਂ ਛਰਾਟੇ ਜਾਂ ਟੁੱਟਵੇਂ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਇੰਨੀ ਦਿਨੀਂ 18 ਤੋਂ 20 ਫਰਵਰੀ ਦੇ ਵਿਚਕਾਰ ਇੱਕ ਦੋ ਦਿਨ ਇਦਾਂ ਦੇ ਹੋ ਸਕਦੇ ਆ ਜਿੱਦੇ ਗਰਜ ਚਮਕ ਵਾਲੇ ਬੱਦਲ ਜਿਹੜੇ ਬਹੁਤੇ ਖੇਤਰਾਂ ਵਿੱਚ ਹਲਕੀਆਂ ਦਰਮਿਆਨੀਆਂ ਫੁਹਾਰਾਂ ਜਿਹੜੀਆਂ ਦੇ ਸਕਦੇ ਨੇ। ਸੋ ਕਿਸਾਨ ਵੀਰਾਂ ਨੂੰ ਅਪੀਲ ਇਹੀ ਹੈ ਕਿ ਆਉਂਦੇ ਦਿਨਾਂ ਵਿੱਚ ਗਰਮਾਹਟ ਹਲੇ ਵਧੂਗੀ, ਬੱਦਲਵਾਈ ਦੀ ਆਉਣੀ ਜਾਣੀ ਵੀ ਇਸੇ ਤਰ੍ਹਾਂ ਬਰਕਰਾਰ ਰਹਿ ਸਕਦੀ ਹੈਗੀ। ਜਿਹੜੇ ਕਿਸਾਨ ਵੀਰ ਕਣਕ ਨੂੰ ਪਾਣੀ ਲਾਉਣਾ ਚਾਹੁੰਦੇ ਨੇ, ਉਹ ਬੇਝਿਜਕ ਹੋ ਕੇ ਪਾਣੀ ਲਾ ਸਕਦੇ ਨੇ ਹਲੇ, ਕਿਉਂਕਿ ਮੀਂਹ ਵਾਲਾ ਸਿਸਟਮ ਜਿਹੜਾ ਆਉਂਦਾ ਜਾਪ ਰਿਹਾ ਉਹ ਹਲਕਾ ਦਰਮਿਆਨਾ ਗਾ, ਇੰਨੇ ਵੱਡੇ ਪੱਧਰ ਤੇ ਨਹੀਂ ਹੈਗਾ ਵੀ ਕਣਕ ਨੂੰ ਪਾਣੀ ਨਾ ਲਾਉਣਾ ਪਵੇ। ਪਾਣੀ ਲਾਉਣਾ ਪਊਗਾ, ਮੀਂਹ ਹਲਕਾ ਦਰਮਿਆਨਾ ਜਿਹਾ ਹੋਊਗਾ, ਮਤਲਬ ਕਿ ਟੁੱਟਵਾਂ ਹੋਊ, ਸਾਰੇ ਏਰੀਆ 'ਚ ਨਹੀਂ ਪੈਣਾ, ਪਰ ਫਿਰ ਵੀ ਬਹੁਤੇ ਖੇਤਰਾਂ ਵਿੱਚ ਛਿੜਕਾ ਹਰਾਟਾ ਜਿਹੜਾ ਜਾਂ ਹਲਕੀਆਂ ਦਰਮਿਆਨੀਆਂ ਫੁਹਾਰਾਂ ਜ਼ਰੂਰ ਦੇਖਣ ਨੂੰ ਮਿਲ ਸਕਦੀਆਂ ਨੇ। ਜਿਹੜੇ ਕਿਸਾਨ ਵੀਰ ਪਾਣੀ ਲਾਉਣਾ ਚਾਹੁੰਦੇ ਨੇ, ਭਾਵੇਂ ਕਣਕ ਦੀ ਫਸਲ ਆ, ਚਾਹੇ ਸਰੋਂ ਦੀ ਫਸਲ ਆ, ਚਾਹੇ ਆਲੂ ਦੀ ਫਸਲ ਆ, ਉਹ ਪਾਣੀ ਲਾ ਸਕਦੇ ਨੇ, ਕਿਉਂਕਿ ਆਉਂਦੇ ਦਿਨਾਂ ਵਿੱਚ ਗਰਮਾਹਟ ਰਹੂਗੀ ਤੇ ਫਸਲ ਨੂੰ ਪਾਣੀ ਦੀ ਲੋੜ ਪਊਗੀ। ਸੋ ਮੋਟੀ ਜਿਹੀ ਕਹਾਣੀ ਇਹ ਹੈਗੀ, ਮਤਲਬ ਕਿ ਆਉਂਦੇ 5-7 ਦਿਨ ਹਲੇ ਮੌਸਮ ਖੁਸ਼ਕ ਰਹੂਗਾ, ਅਗਲੇ 2 ਦਿਨ ਥੋੜੀ ਗਰਮਾਹਟ ਤੋਂ ਰੈਲ ਜ਼ਰੂਰ ਰਹੂਗੀ, ਪਰ 15-16 ਫਰਵਰੀ ਤੋਂ ਦਿਨ ਤੇ ਰਾਤਾਂ ਦੇ ਵਿੱਚ, ਰਾਤਾਂ ਦੇ ਤਾਪਮਾਨ ਵਿੱਚ ਵਾਧਾ ਹੋਣਾ ਸ਼ੁਰੂ ਹੋ ਜਾਣਾ ਤੇ ਰਾਤਾਂ ਨੂੰ ਤਲਖੀ ਗਰਮਾਹਟ ਮਹਿਸੂਸ ਹੋਊਗੀ। ਸਮੇਂ ਤੋਂ ਪਹਿਲਾਂ ਅਗੇਤੀ ਗਰਮਾਹਟ ਜਿਹੜੀ ਸੂਬੇ ਵਿੱਚ ਦਿਖਾਈ ਦੇ ਸਕਦੀ ਆ, ਪਰ ਪੱਛਮੀ ਸਿਸਟਮ ਇਸ ਵਾਧੇ ਪਾਰੇ ਨੂੰ ਠੱਲ ਸਮੇਂ-ਸਮੇਂ ਤੇ ਪਾਉਂਦੇ ਰਹਿਣਗੇ। ਉਮੀਦ ਇਹ ਜਾਪ ਰਹੀ ਹੈ ਕਿ 22-23 ਫਰਵਰੀ ਲਾਗੇ ਵੀ ਇੱਕ ਸਿਸਟਮ ਆ ਸਕਦਾ। ਜੇ 19-20 ਫਰਵਰੀ ਵਾਲਾ ਸਿਸਟਮ ਕਈ ਖੇਤਰਾਂ 'ਚ ਕਾਰਵਾਈ ਦੇ ਗਿਆ ਤਾਂ ਜਿਹੜਾ 22-23 ਵਾਲਾ ਸਿਸਟਮ ਕੁਝ ਕਮਜ਼ੋਰ ਰਹੂਗਾ, ਪਰ ਉਸ ਤੋਂ ਬਾਅਦ 25-26 ਫਰਵਰੀ ਲਾਗੇ ਵੀ ਇੱਕ ਸਿਸਟਮ ਆਉਂਦਾ ਦਿਖਾਈ ਦੇ ਰਿਹਾ, ਜਿਹੜਾ ਬਹੁਤੇ ਖੇਤਰਾਂ ਨੂੰ ਕਵਰ ਕਰਦਾ ਜਾਪ ਰਿਹਾ ਹੈਗਾ। ਹਾਲਾਂਕਿ ਦੂਰ ਦੇ ਅੰਦਾਜ਼ੇ ਨੇ, ਮੀਂਹ ਦੇ ਆਸਾਰ ਆ ਜਿਹੜੇ ਉਹ ਘਟ ਵੀ ਸਕਦੇ ਆ, ਵੱਧ ਵੀ ਸਕਦੇ ਆ। ਇਹ ਤਾਂ ਇੱਕ ਤੱਕ ਦੇ ਰਹੇ ਵੀ ਪੱਛਮੀ ਸਿਸਟਮ ਜਿਹੜੇ ਫਰਵਰੀ ਦੇ ਅੱਧ ਤੋਂ ਬਾਅਦ ਦੋ ਤਿੰਨ ਪੱਛਮੀ ਸਿਸਟਮ ਆਉਣ ਦੀ ਸੰਭਾਵਨਾ ਜਿਹੜੀ ਬਣਦੀ ਜਾਪ ਰਹੀ ਹੈਗੀ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ। ਬਾਕੀ ਕੋਈ ਵੀ ਸੁਝਾਅ ਜਾਂ ਕੋਈ ਫੀਡਬੈਕ ਦੇਣਾ ਚਾਹੁੰਦੇ ਹੋ, ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋਗੇ।